ਮੁੱਖ ਮੰਤਰੀ ਭਗਵੰਤ ਮਾਨ ਦੀ ਡਿੱਗਣ ਦੀ ਘਟਨਾ ਨੂੰ ਲੈ ਕੇ ਜਿਹੜੇ ਵਿਰੋਧੀ ਧਿਰ ਸੀਗੇ, ਵਿਰੋਧੀ ਧਿਰ ਦੇ ਨੇਤਾ ਸੀਗੇ, ਉਹਨਾਂ ਨੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਦਬ ਕੇ ਘੇਰਿਆ ਸੀਗਾ। ਅੱਜ ਮੁੱਖ ਮੰਤਰੀ ਭਗਵੰਤ ਮਾਨ ਨੇ ਜਵਾਬ ਦੇ ਦਿੱਤਾ ਹੈਗਾ। ਉਹਨਾਂ ਜਿਹੜੇ ਵੀ ਉਹਨਾਂ ਦੇ ਜਿਹੜੇ ਵਿਰੋਧੀ ਸੀਗੇ, ਉਹਨਾਂ ਨੂੰ ਜੰਮ ਕੇ ਉਹਨਾਂ ਦੀ ਕਲਾਸ ਲਾ ਲਈ ਹੈਗੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ ਆਪਣੇ ਵਿਰੋਧੀਆਂ ਨੂੰ ਜਵਾਬ ਕੀ ਦਿੱਤਾ?
ਮੁੱਖ ਮੰਤਰੀ ਭਗਵੰਤ ਮਾਨ ਆਮ ਆਦਮੀ ਕਲੀਨਿਕ ਜਿਹੜੇ ਹੋਰ ਕੁਝ ਉਦਘਾਟਨ ਕਰਨੇ ਸੀ, ਇਸ ਕਰਕੇ ਉਹ ਗਏ ਹੋਏ ਸੀ ਬਠਿੰਡਾ ਦੇ ਵਿੱਚ, ਤੇ ਉੱਥੇ ਬਠਿੰਡੇ ਦੇ ਇੱਕ ਪਿੰਡ ਦੇ ਵਿੱਚ ਜਿੱਥੇ ਸਮਾਗਮ ਰੱਖਿਆ ਹੋਇਆ ਸੀ, ਸੰਬੋਧਨ ਕਰ ਰਹੇ ਸੀ। ਉਹਨਾਂ ਨੇ ਆਪਣੀ ਸਰਕਾਰ ਦੀਆਂ ਪ੍ਰਾਪਤੀਆਂ ਜਿੱਥੇ ਜਾਂਦੇ ਆ ਗਿਣਾਉਂਦੇ ਆ। ਮੁੱਖ ਮੰਤਰੀ ਭਗਵੰਤ ਮਾਨ ਦਾ ਸ਼ਬਦਾਂ ਦੇ ਸੰਬੰਧ ਵਿੱਚ ਜਾਂ ਸ਼ਬਦਾਂ ਦੇ ਖਿਡਾਰੀ ਹੋਣ ਦੇ ਨਾਤੇ ਉਹ ਕਿਸੇ ਨੂੰ ਵੀ ਸਿੱਟ ਸਕਦੇ ਆ, ਉਹ ਗੇਮ ਕੋਈ ਵੀ ਹੋਵੇ, ਪਰ ਸ਼ਬਦਾਂ ਦੇ ਖਿਡਾਰੀ ਬੜੇ ਤਗੜੇ ਆ। ਹਾਲਾਂਕਿ ਉਹ ਖੇਡ ਪ੍ਰੇਮੀ ਵੀ ਚੰਗੇ ਆ, ਉਹਨਾਂ ਨੂੰ ਹਾਕੀ ਦੇ ਸਾਰੇ ਨਿਯਮ ਪਤਾ ਹੈ, ਕ੍ਰਿਕਟ ਦੇ ਨਿਯਮ ਪਤਾ ਹੈ, ਕਈ ਪੁਰਾਣੀਆਂ ਟੀਮਾਂ ਦੇ ਖਿਡਾਰੀਆਂ ਦੇ ਨਾਮ ਪਤਾ ਹੈ। ਇਹ ਸਾਰਾ ਕੁਝ ਉਹਨਾਂ ਦੇ ਟਿਪਸ ਦੇ ਉੱਤੇ ਹੈ। ਜਿੱਥੋਂ ਤੱਕ ਰਹੀ ਗੱਲ ਵਿਰੋਧੀਆਂ ਨੂੰ ਜਵਾਬ ਦੇਣ ਦਾ, ਜਦੋਂ ਮਸਲਾ ਆਉਂਦਾ, ਜਦੋਂ ਸਾਰਿਆਂ ਨੂੰ ਯਾਦ ਹੋਣਾ ਕਿ ਜਦੋਂ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਦੇ ਵਿੱਚ ਇੱਕ ਆਡੀਟੋਰੀਅਮ ਦੇ ਵਿੱਚ ਚੈਲੰਜ ਕਰਕੇ ਸਾਰੇ ਪਾਰਟੀ ਪ੍ਰਧਾਨਾਂ ਨੂੰ ਖੁੱਲ੍ਹਾ ਸੱਦਾ ਦਿੱਤਾ ਸੀ ਸਣੇ ਵਿਰੋਧੀ ਧਿਰ ਦੇ ਨੇਤਾ ਪ੍ਰਤਾਪ ਸਿੰਘ ਬਾਜਵਾ ਨੂੰ ਕਿ ਆਓ ਸਾਡੇ ਸਾਹਮਣੇ ਬੈਠੋ, ਦੱਸਦੇ ਹਾਂ ਤੁਸੀਂ ਕੀ ਕੀ ਕੀਤਾ, ਅਸੀਂ ਦੱਸਾਂਗੇ, ਤੇ ਜੇ ਸਾਨੂੰ ਕੋਈ ਸਵਾਲ ਕਰਨ ਵਾਲਾ ਚੈਲੰਜ ਕਰੋ। ਉਹ ਵੱਖਰੀ ਗੱਲ ਹੈ ਕਿ ਉੱਥੇ ਸਾਰੇ ਨਹੀਂ ਪੁੱਜੇ, ਕਿਉਂਕਿ ਉਹ ਇਲਜ਼ਾਮ ਇਹ ਲੱਗਿਆ ਮੁੱਖ ਮੰਤਰੀ ਦੇ ਉੱਤੇ ਕਿ ਉਹਨਾਂ ਨੇ ਇੱਕ ਤਰਫਾ ਪ੍ਰੋਗਰਾਮ ਆ, ਉੱਥੇ ਤਾਂ ਜਿਹੜੀ ਆਡੀਅੰਸ ਆ ਉਹ ਵੀ ਚੁਣ ਕੇ ਬਿਠਾਈ ਹੋਈ ਸੀ ਕਿ ਤਾੜੀਆਂ ਕਿਸ ਨੇ ਕਿਹੜੀ ਗੱਲ ਦੇ ਉੱਤੇ ਮਾਰਨੀਆਂ, ਕਿਵੇਂ ਕਰਨਾ, ਜੱਜ ਕਿਸ ਨੂੰ ਬਣਾਇਆ, ਸਾਰੀਆਂ ਗੱਲਾਂ ਨੂੰ ਲੈ ਕੇ। ਪਰ ਮੁੱਖ ਮੰਤਰੀ ਭਗਵੰਤ ਮਾਨ ਨੂੰ ਜਿੱਥੇ ਮੌਕਾ ਮਿਲਦਾ ਆਪਣੇ ਵਿਰੋਧੀਆਂ ਨੂੰ ਘੇਰਨ ਦਾ, ਉਹਨਾਂ ਨੇ ਅੱਜ ਸਪਸ਼ਟ ਸ਼ਬਦਾਂ ਵਿੱਚ ਕਹਿ ਦਿੱਤਾ। ਪਹਿਲਾਂ ਜਿਹੜੀਆਂ ਚਰਚਾਵਾਂ ਚੱਲ ਰਹੀਆਂ ਸੀ ਮੁੱਖ ਮੰਤਰੀ ਦੇ ਜਹਾਜ਼ ਤੇ ਚੜ੍ਹਨ ਲੱਗਿਆਂ ਜਾਂ ਉਤਰਨ ਲੱਗਿਆਂ ਕਿ ਉਹ ਦਿੱਲੀ ਤੋਂ ਚੰਡੀਗੜ੍ਹ ਆਏ, ਚੰਡੀਗੜ੍ਹ ਤੋਂ ਫਿਰ ਡਿੱਗਦੇ ਸਾਰ ਉਹਨਾਂ ਨੂੰ ਹਸਪਤਾਲ ਲੈ ਗਏ, ਕਿਉਂਕਿ ਉਹਨਾਂ ਦਾ ਇਲਾਜ ਪਹਿਲਾਂ ਹੀ ਅਪੋਲੋ ਹਸਪਤਾਲ ਦਿੱਲੀ 'ਚ ਚੱਲਦਾ ਸੀ। ਇਸ ਨੂੰ ਲੈ ਕੇ ਵੀ ਬੜੇ ਆਮ ਆਦਮੀ ਕਲੀਨਿਕ ਦਾ ਹਾਲਾਂਕਿ ਉਹ ਉਦਘਾਟਨ ਕਰਨ ਗਏ ਹੋਏ ਸੀ, ਤੇ ਉਹਨਾਂ ਕਲੀਨਿਕਾਂ ਨੂੰ ਲੈ ਕੇ ਹੀ ਸਵਾਲ ਚੁੱਕੇ ਗਏ ਜਦੋਂ ਡਿੱਗਦੇ ਨੇ ਜਾਂ ਕਿਸੇ ਵੀ ਵਜ੍ਹਾ ਕਰਕੇ ਉਹਨਾਂ ਦੀ ਸਿਹਤ ਖਰਾਬ ਹੁੰਦੀ ਹੈ। ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ ਟਿਕਾ ਕੇ ਅੱਜ ਜਵਾਬ ਦਿੱਤੇ, ਕਹਿੰਦੇ ਕਿ ਮੈਨੂੰ ਬੜੀ ਖੁਸ਼ੀ ਹੁੰਦੀ ਹੈ, ਮੈਂ ਬੜਾ ਰਾਜੀ ਹਾਂ ਜਦੋਂ ਸਵੇਰੇ ਵੇਖਦਾ ਕਿ ਵਿਰੋਧੀ ਰੋ ਰਹੇ ਹੁੰਦੇ ਆ ਮੇਰੇ ਨਾਮ ਦੇ ਉੱਤੇ, ਮੈਨੂੰ ਹੀ ਸਵੇਰੇ ਉੱਠਦੇ ਸਾਰ ਗਾਲਾਂ ਕੱਢਣ ਲੱਗ ਜਾਂਦੇ, ਮੈਨੂੰ ਤਸੱਲੀ ਹੁੰਦੀ ਹੈ ਕਿ ਚਲੋ ਰੋ ਤਾਂ ਰਹੇ ਆ, ਚਾਹੇ ਮੇਰੇ ਕਰਕੇ ਹੀ ਰੋ ਰਹੇ ਹੋਣ। ਕਹਿੰਦੇ ਮੈਂ ਤਾਂ ਚਲਦੇ ਚਲਦੇ ਨਾ ਬੂਟ ਦਾ ਆਪਣੇ ਆਪਣੇ ਫੀਤਾ ਜਿਹੜਾ ਖੁੱਲ੍ਹ ਜਾਂਦਾ ਉਹ ਬੰਨਣ ਬੈਠ ਜਾਂਦਾ, ਤੇ ਵਿਰੋਧੀ ਕਹਿੰਦੇ ਆ ਭਗਵੰਤ ਮਾਨ ਡਿੱਗ ਪਿਆ। ਇਸ ਤਰ੍ਹਾਂ ਦੀਆਂ ਕਹਿੰਦੇ ਗੱਲਾਂ ਕਰਦੇ ਆ। ਉਹਨਾਂ ਨੇ ਮਜ਼ਾਕੀਏ ਜਿਹੇ ਲਹਿਜੇ ਦੇ ਵਿੱਚ ਆਪਣੇ ਅੰਦਾਜ਼ ਦੇ ਜਿਵੇਂ ਉਹ ਜਵਾਬ ਦਿੰਦੇ ਹੁੰਦੇ ਆ, ਉਹ ਕਹਿੰਦੇ ਇਹਨਾਂ ਨੂੰ ਇਸ ਤੋਂ ਕੰਮ ਤੋਂ ਇਲਾਵਾ ਕੋਈ ਕੰਮ ਹੀ ਨਹੀਂ ਹੈ, ਅਸੀਂ ਆਪਣਾ ਧਿਆਨ ਟਾਰਗੇਟ ਕਿੱਥੇ ਰੱਖਣਾ, ਸਾਡਾ ਫੋਕਸ ਕੀ ਆ ਸਾਨੂੰ ਕਹਿੰਦੇ ਪਤਾ ਹੈ। ਅਸੀਂ ਮੁਹੱਲਾ ਕਲੀਨਿਕਾਂ ਦੇ ਉਦਘਾਟਨ ਕਰ ਰਹੇ ਹਾਂ, ਅਸੀਂ ਬਿਜਲੀ ਮੁਫਤ ਦੇ ਰਹੇ ਹਾਂ ਲੋਕਾਂ ਨੂੰ, ਹੋਰ ਜਿੰਨੇ ਕੰਮ ਕਰਨ ਵਾਲੇ ਆ ਘਰ ਘਰ ਜਿਹੜਾ ਪ੍ਰਸ਼ਾਸਨਿਕ ਕੰਮ ਹੈ ਉਹ ਅਸੀਂ ਤੋਰ ਦਿੱਤਾ ਹੈ, ਸਰਕਾਰ ਤੁਹਾਡੇ ਦੁਆਰ ਤੱਕ ਲੈ ਕੇ ਗਏ ਹਾਂ। ਇਸ ਤਰ੍ਹਾਂ ਦੀਆਂ ਬਹੁਤ ਸਾਰੀਆਂ ਉਹਨਾਂ ਨੇ ਗੱਲਾਂ ਕੀਤੀਆਂ, ਖਾਸ ਕਰਕੇ ਵਿਰੋਧੀਆਂ ਨੂੰ ਟਿਕਾ ਕੇ ਇੱਥੇ ਜਵਾਬ ਦਿੱਤੇ ਆ ਕਿ ਮੈਂ ਫੀਤਾ ਵੀ ਬੰਨਾਂ ਤੇ ਵਿਰੋਧੀ ਮੈਨੂੰ ਕਹਿੰਦੇ ਆ ਕਿ ਭਗਵੰਤ ਮਾਨ ਡਿੱਗ ਪਿਆ। ਇਸ ਤਰ੍ਹਾਂ ਦੇ ਕਹਿੰਦੇ ਗੱਲਾਂ ਉਹਨਾਂ ਨੂੰ ਕਰਨ ਦਿਓ, ਉਹ ਉਹਦੇ 'ਚ ਖੁਸ਼ ਰਹਿਣ ਦਿਓ, ਆਪਾਂ ਆਪਣਾ ਕੰਮ ਕਰਨਾ। ਜਦੋਂ ਕਹਿੰਦੇ ਪੰਜਾਬੀ ਮੇਰੇ ਨਾਲ ਹੈ, ਪੰਜਾਬ ਦੇ ਲੋਕ ਮੇਰੇ ਨਾਲ ਆ, ਮੈਨੂੰ ਚਾਹੁੰਦੇ ਆ, ਤੇ ਮੈਨੂੰ ਕਿਸੇ ਤੋਂ ਕਹਿੰਦੇ ਡਰਨ ਦੀ ਕੀ ਲੋੜ ਆ। ਉਹਨਾਂ ਨੇ ਪੂਰਾ ਜ਼ੋਰ ਨਾਲ ਕਿਹਾ ਕਿ ਮੈਂ ਕਿਸੇ ਤੋਂ ਨਹੀਂ ਡਰਦਾ, ਜੋ ਮਰਜ਼ੀ ਕਹੀ ਜਾਣ, ਜੋ ਮਰਜ਼ੀ ਬੋਲੀ ਜਾਣ, ਪੰਜਾਬੀ ਮੇਰੇ ਨਾਲ ਹੈ, ਪੰਜਾਬ ਮੇਰੇ ਨਾਲ ਆ, ਤੇ ਮੈਨੂੰ ਡਰਨ ਦੀ ਪਰਵਾਹ ਨਹੀਂ ਹੈ।
ਮਤਲਬ ਮੁੱਖ ਮੰਤਰੀ ਭਗਵੰਤ ਮਾਨ ਨੇ ਵਿਰੋਧੀਆਂ ਦੀ ਗੱਲਾਂ ਨੂੰ ਬਿਲਕੁਲ ਸੀਰੀਅਸ ਲਿਆ ਹੀ ਨਹੀਂ ਹੈਗਾ।
ਇਹੀ ਕਹਿ ਸਕਦੇ ਹੋ ਸੀਰੀਅਸ ਪਹਿਲਾਂ ਵੀ ਲੈਂਦੇ, ਇਹ ਤਾਂ ਚਲੋ ਸਟੇਜੀ ਗੱਲ ਹੋ ਗਈ, ਕਿਉਂਕਿ ਆਮ ਤੌਰ ਦੇ ਉੱਤੇ ਉਹਨਾਂ ਉੱਤੇ ਇਲਜ਼ਾਮ ਲੱਗਦੇ ਨੇ ਕਿ ਸਟੇਟ ਚਲਾਉਣਾ ਤੇ ਸਟੇਜ ਚਲਾਉਣਾ ਦੋਵਾਂ 'ਚ ਬੜਾ ਫਰਕ ਹੈ, ਜ਼ਮੀਨੀ ਤੇ ਜ਼ਮੀਨੀ ਤੇ ਅਸਮਾਨੀ ਫਰਕ ਹੈ। ਪਰ ਇਸ ਨੂੰ ਲੈ ਕੇ ਮੁੱਖ ਮੰਤਰੀ ਭਗਵੰਤ ਮਾਨ ਨੇ ਇੱਥੇ ਤੱਕ ਕਹਿ ਹੀ ਦਿੱਤਾ, ਸੀਰੀਅਸ ਨਹੀਂ ਲਿਆ। ਉਹ ਤਾਂ ਵਿਧਾਨ ਸਭਾ ਦੇ ਵਿੱਚ ਵੀ ਕਈ ਦਫਾ ਕਹਿ ਚੁੱਕੇ ਆ, ਸੁਖਪਾਲ ਸਿੰਘ ਖਹਿਰਾ ਤੇ ਹੋਰਨਾਂ ਵਰਗਾਂ ਨੂੰ ਜਦੋਂ ਵਰਗਿਆਂ ਨੂੰ ਜਿਹੜੇ ਸਾਹਮਣੇ ਆਏ ਹੱਥ ਜਦੋਂ ਲੰਮਾ ਕਰਕੇ ਕਰਦੇ ਆ ਕਿ ਆਹ ਜਿਹੜੇ ਬੈਠੇ ਆ ਸਾਰਿਆਂ ਦੇ, ਕਹਿੰਦੇ ਹੁਣ ਵੀ ਤਾਂ ਬੈਠੇ ਹੋ ਚੁੱਪ ਕਰਕੇ, ਕੱਲ੍ਹ ਨੂੰ ਵੀ ਤਾਂ ਬੈਠੋਗੇ, ਹੁਣ ਵੀ ਬਹਿ ਜਾਓ। ਕਈ ਵਾਰੀ ਉਹ ਕਹਿ ਚੁੱਕੇ ਆ, ਕਈ ਵਾਰੀ ਕਿਸੇ ਨੂੰ ਕਹਿ ਚੁੱਕੇ ਆ ਅੱਖਾਂ 'ਚ ਅੱਖਾਂ ਪਾਓ ਮਿਸਟਰ ਪ੍ਰਤਾਪ ਸਿੰਘ ਬਾਜਵਾ, ਉਹ ਤਾਂ ਉੱਥੇ ਵੀ ਨਹੀਂ ਕਿਸੇ ਨੂੰ ਓਨਾ ਬੋਲਣ ਦਿੰਦੇ ਜਿੰਨਾ ਵਿਰੋਧੀ ਨੂੰ ਮੌਕਾ ਮਿਲਣਾ ਚਾਹੀਦਾ। ਪਰ ਜਿੱਥੋਂ ਤੱਕ ਰਹੀ ਗੱਲ ਉਹਨਾਂ ਦੇ ਡਿੱਗਣ ਨੂੰ ਲੈ ਕੇ, ਉਹ ਡਿੱਗ ਰਹੇ ਆ ਕਿ ਨਹੀਂ ਡਿੱਗ ਰਹੇ, ਵੱਡੀ ਗੱਲ ਤਾਂ ਇਹ ਹੈ, ਸਵਾਲ ਇਹ ਹੈ ਕਿ ਪੰਜਾਬ ਸੂਬਾ ਜਿਹੜਾ ਸਟੇਟ ਆ, ਉਹ ਆਰਥਿਕ ਪੱਖੋਂ, ਰਾਜਨੀਤਿਕ ਪੱਖੋਂ, ਸਮਾਜਿਕ ਪੱਖੋਂ ਜਾਂ ਹੋਰ ਕਿਸੇ ਵੀ ਮੰਚ ਦੇ ਪੱਖੋਂ, ਖੇਤਰ ਦੇ ਪੱਖੋਂ ਡਿੱਗ ਰਿਹਾ ਕਿ ਨਹੀਂ, ਸਵਾਲ ਇਹ ਹੈ। ਮੁੱਖ ਮੰਤਰੀ ਭਗਵੰਤ ਮਾਨ ਸਿਹਤਯਾਬ ਰਹਿਣ, ਕੋਈ ਵੀ ਲੀਡਰ ਹੋਵੇ ਚਾਹੇ ਆਪੋਜੀਸ਼ਨ ਦੇ ਵਿੱਚ ਬੈਠਾ, ਸਾਰੇ ਸਿਹਤਯਾਬ ਹੋਣੇ ਚਾਹੀਦੇ ਆ, ਕਿਸੇ ਨੂੰ ਕੋਈ ਨੁਕਸਾਨ ਨਹੀਂ ਹੋਣਾ ਚਾਹੀਦਾ ਮਾਨਸਿਕ ਤੌਰ ਦੇ ਉੱਤੇ, ਸਰੀਰਕ ਤੌਰ ਦੇ ਉੱਤੇ। ਸਾਰੇ ਤੰਦਰੁਸਤ ਰਹਿਣਗੇ ਤਾਂ ਤਾਂ ਹੀ ਅੱਗੇ ਗੱਲ ਕਰ ਸਕਣਗੇ, ਕਿਉਂਕਿ ਲੋਕਾਂ ਦੀ ਨੁਮਾਇੰਦਗੀ ਕਰਦੇ ਆ। ਇੱਕ ਸੌ ਸਤਾਰਾਂ ਵਿਧਾਇਕ ਹੈ, ਇੱਕ ਸੌ ਸਤਾਰਾਂ ਹੀ ਤੰਦਰੁਸਤ ਰਹਿਣ। ਤੇਰਾਂ ਲੋਕ ਸਭਾ ਮੈਂਬਰ ਹੈ, ਤੇਰਾਂ ਹੀ ਤੰਦਰੁਸਤ ਰਹਿਣ। ਸੱਤ ਰਾਜ ਸਭਾ ਮੈਂਬਰ ਹੈ, ਸੱਤ ਦੇ ਸੱਤ ਹੀ ਤੰਦਰੁਸਤ ਰਹਿਣ। ਸਵਾਲ ਤੇ ਇਹ ਪੈਦਾ ਕਿ ਉਹਨਾਂ ਦੀ ਤੰਦਰੁਸਤੀ ਪੰਜਾਬ ਦੀ ਤੰਦਰੁਸਤੀ ਬਣਦੀ ਹੈ ਕਿ ਨਹੀਂ, ਸਵਾਲ ਇਸ ਗੱਲ ਦਾ। ਵਿਰੋਧੀਆਂ ਕੋਲ ਵੀ ਜਦੋਂ ਕੋਈ ਕਿਸੇ ਗੱਲ ਦਾ ਓਨਾ ਜਵਾਬ ਨਹੀਂ ਨਾ ਹੁੰਦਾ, ਕਿਉਂਕਿ ਕਈ ਮਸਲਿਆਂ ਦੇ ਉੱਤੇ ਤਾਂ ਵਿਰੋਧੀ ਵੀ ਕਿਹੜੇ ਮੂੰਹ ਨਾਲ ਘੇਰਨ, ਬਹੁਤ ਸਾਰੇ ਮਾਮਲਿਆਂ ਦੇ ਵਿੱਚ ਤਾਂ ਉਹ ਆਪ ਫਸਦੇ ਆ। ਜੇ ਮਾਈਨਿੰਗ ਦੀ ਗੱਲ ਹੁੰਦੀ ਹੈ ਤੇ ਖੁੱਲ੍ਹ ਕੇ ਸਾਰੇ ਨਹੀਂ ਬੋਲ ਸਕਦੇ। ਕਾਂਗਰਸ ਦੇ ਜਿੰਨੇ ਆਪੋਜੀਸ਼ਨ 'ਚ ਬੈਠਦੇ ਆ, ਕਿੰਨੇ ਕੁ ਜਣੇ ਆਪਾਂ ਦੇਖੇ ਆ ਬੋਲਣ ਵਾਲੇ, ਸਿਵਾਏ ਐਮ ਐਲ ਏ ਪ੍ਰਗਟ ਸਿੰਘ ਨੇ ਜਾਂ ਪ੍ਰਤਾਪ ਸਿੰਘ ਬਾਜਵਾ ਤੋਂ ਇਲਾਵਾ। ਇਸ ਵਾਰੀ ਵੀ ਇਹ ਕੀ ਦੇਖਿਆ ਗਿਆ ਕਿ ਉੱਥੇ ਮਾਈਨਿੰਗ ਨੂੰ ਲੈ ਕੇ ਜਿਹੜਾ ਸਵਾਲ ਕੀਤਾ ਗਿਆ, ਮੁੱਖ ਮੰਤਰੀ ਨੇ ਕਿਹਾ ਕਿ ਮੈਂ ਪ੍ਰਗਟ ਸਿੰਘ ਜੀ ਭਾਜੀ ਮੈਂ ਤੁਹਾਡੇ ਨਾਲ ਚੱਲੂੰਗਾ ਕਿ ਕਿੱਥੇ ਹੋ ਰਹੀ ਹੈ ਮਾਈਨਿੰਗ ਮੈਨੂੰ ਦੱਸੋ, ਆਪਾਂ ਬੰਦ ਕਰਾਂਗੇ, ਮੇਰੇ ਧਿਆਨ 'ਚ ਆ ਗਿਆ, ਬੜਾ ਸੀਰੀਅਸ ਹੋ ਕੇ ਉਹਨਾਂ ਨੇ ਕਿਹਾ। ਹੋਰ ਬਹੁਤ ਸਾਰੀਆਂ ਗੱਲਾਂ ਕਹੀਆਂ, ਪਰ ਬਹੁਤ ਸਾਰੇ ਲੋਕ ਆ ਜਿਹੜੇ ਵਿਰੋਧੀ ਧਿਰ ਵਿੱਚ ਵੀ ਬੈਠੇ ਘੇਰ ਨਹੀਂ ਸਕਦੇ। ਸ਼੍ਰੋਮਣੀ ਅਕਾਲੀ ਦਲ ਦਾ ਵੀ ਮਾੜਾ ਹਾਲ ਹੋ ਗਿਆ ਵਿਧਾਨ ਸਭਾ ਦੇ ਅੰਦਰ ਵੀ, ਇੱਕ ਨਾਰਾਜ਼ ਚੱਲ ਰਹੇ ਨੇ, ਇੱਕ ਨੇ ਪਾਰਟੀ ਛੱਡ ਕੇ ਮੁੱਖ ਮੰਤਰੀ ਭਗਵੰਤ ਮਾਨ ਦੀ ਗੁਣਗਾਨ ਕਰਤੇ ਤੇ ਇੱਕ ਬੀਬਾ ਜੀ ਰਹਿ ਗਏ ਮਜੀਠੇ ਤੋਂ, ਉਹਨਾਂ ਦਾ ਤਜਰਬਾ ਸਿਆਸੀ ਤੌਰ ਤੇ ਵੀ ਘੱਟ ਹੈ ਤੇ ਜਿੰਨਾ ਕੁ ਉਹਨਾਂ ਨੂੰ ਪਾਰਟੀ ਦੇ ਜਿਹੜਾ ਜਿੱਤਣ ਦੇ ਜਿਹੜੀਆਂ ਸੀਟਾਂ ਜਿੱਤੀਆਂ ਹੋਈਆਂ, ਜਿੰਨਾ ਕੁ ਮੌਕਾ ਮਿਲਦਾ ਇੱਕ ਅੱਧਾ ਮੁੱਦਾ ਉਹ ਚੁੱਕ ਪਾਉਂਦੇ ਆ, ਉਹ ਆਪਣੇ ਉਹਨਾਂ ਦੇ ਹਲਕੇ ਦਾ ਹੁੰਦਾ। ਤਾਂ ਇਸ ਕਰਕੇ ਕੁੱਲ ਮਿਲਾ ਕੇ ਜਿਵੇਂ ਬਸਪਾ ਦੇ ਇਕਲੌਤੇ ਵਿਧਾਇਕ ਨੇ, ਉਹਨਾਂ ਨੂੰ ਵੀ ਜਿੰਨਾ ਕੁ ਸਮਾਂ ਮਿਲਦਾ ਆਪਣੀ ਉਹ ਗੱਲ ਰੱਖ ਦਿੰਦੇ ਆ, ਤੇ ਬੀਜੇਪੀ ਵਾਲੇ ਤੇ ਹਾਜ਼ਰੀ ਲਵਾਉਣੋਂ ਹੀ ਹਟ ਗਏ ਆ ਹੁਣ ਤਾਂ ਅੱਜ ਕੱਲ੍ਹ। ਤੇ ਇਸ ਕਰਕੇ ਵਿਰੋਧੀਆਂ ਕੋਲ ਵੀ ਕੋਈ ਠੋਸ ਏਜੰਡਾ ਨਹੀਂ ਹੈ ਘੇਰਨ ਦਾ। ਜੇਕਰ ਉਹ ਘੇਰਦੇ ਹੁੰਦੇ ਤੇ ਮੁੱਖ ਮੰਤਰੀ ਭਗਵੰਤ ਮਾਨ ਹੋਣ ਜਾਂ ਇਹਨਾਂ ਦੀ ਅਗਵਾਈ 'ਚ ਚੱਲ ਰਹੀ ਸਮੁੱਚੀ ਸਰਕਾਰ ਹੋਵੇ, ਉਹਨਾਂ ਨੂੰ ਬੁਰੇ ਤਰੀਕੇ ਨਾਲ ਕਈ ਮੁੱਦਿਆਂ ਦੇ ਉੱਤੇ ਘੇਰਿਆ ਜਾ ਸਕਦਾ, ਚਾਹੇ ਲਾਅ ਐਂਡ ਆਰਡਰ ਦੀ ਸਥਿਤੀ ਹੈ, ਸਿਰਫ ਇੱਕ ਟਵੀਟ ਕਰਕੇ ਜਾਂ ਪ੍ਰੈਸ ਨੋਟ ਜਾਰੀ ਕਰਕੇ ਆਹੀ ਕੁਛ ਚੱਲ ਰਿਹਾ। ਕੋਈ ਵੱਡਾ ਮੁਜ਼ਾਹਰਾ ਜਾਂ ਲੋਕਾਂ ਦੇ ਹੱਕ ਦੇ ਵਿੱਚ ਕੋਈ ਕਿਸੇ ਤਰ੍ਹਾਂ ਦੀ ਗੱਲ ਉੱਠੀ ਦੇਖੀ ਨਹੀਂ ਆਪਾਂ ਤੀਹ ਮਹੀਨਿਆਂ ਦੇ ਵਿੱਚ। ਜੇਕਰ ਉੱਠੀ ਹੈ ਕਿਤੇ ਤਾਂ ਸਿਰਫ ਤੇ ਸਿਰਫ ਆਪਣੇ ਮੰਤਰੀ ਵੀ ਸਾਡੇ ਮੰਤਰੀਆਂ ਨੂੰ ਹੱਥ ਕਿਵੇਂ ਪਾ ਲਿਆ ਸਰਕਾਰ ਨੇ, ਉਹਨਾਂ ਦੇ ਹੱਕ ਵਿੱਚ ਤਾਂ ਧਰਨੇ ਮੁਜ਼ਾਹਰੇ ਬਹੁਤ ਲੱਗੇ ਹੈ, ਪਰ ਜੇ ਕਿਸੇ ਗਰੀਬ ਨਾਲ ਕਿਤੇ ਧੱਕਾ ਹੋਇਆ, ਉੱਥੇ ਕਿਸੇ ਵੀ ਆਪੋਜੀਸ਼ਨ ਪਾਰਟੀ ਦੇ ਵਿੱਚ ਕੋਈ ਵੱਡਾ ਇਕੱਠ ਕਦੇ ਦਿੱਤਾ ਗਿਆ ਹੋਵੇ, ਕੋਈ ਲਾਇਆ ਗਿਆ ਹੋਵੇ, ਕੋਈ ਆਪਣੇ ਪੱਧਰ ਦੇ ਉੱਤੇ, ਜਿਵੇਂ ਬਿਕਰਮ ਸਿੰਘ ਮਜੀਠੀਆ ਜਦੋਂ ਪ੍ਰੋਫੈਸਰ ਬਲਵਿੰਦਰ ਕੌਰ ਦਾ ਕੇਸ ਹੋਇਆ ਸੀ ਗਿਆਰਾਂ ਸੌ ਅਠਵੰਜਾ ਵਾਲਾ, ਉਦੋਂ ਵਿਕਰਮ ਸਿੰਘ ਮਜੀਠੀਆ ਦੇ ਉੱਥੇ ਹਾਜ਼ਰੀ ਦੇਖੀ ਗਈ, ਸੁਖਪਾਲ ਸਿੰਘ ਖਹਿਰਾ ਦੀ ਹਾਜ਼ਰੀ ਪਰਮਿੰਦਰ ਸਿੰਘ ਝੋਟੇ ਵਾਲੇ ਕੇਸ 'ਚ ਦੇਖੀ ਗਈ, ਜਾਂ ਫਿਰ ਸ਼ਰਾਬ ਨਾਲ ਜਿਹੜੀਆਂ ਮੌਤਾਂ ਹੋਈਆਂ ਸੰਗਰੂਰ ਦੇ ਵਿੱਚ। ਇਸ ਤਰ੍ਹਾਂ ਵਿਅਕਤੀਗਤ ਤੌਰ ਦੇ ਉੱਤੇ ਤਾਂ ਇਹ ਨੁਮਾਇੰਦਿਆਂ ਨੇ ਅੱਗੇ ਜਾ ਕੇ ਜਿਹੜੀ ਗੱਲ ਕੀਤੀ ਹੈ, ਪਰ ਸਰਕਾਰ ਨੂੰ ਸਮੁੱਚੀ ਪਾਰਟੀ ਦੇ ਰੂਪ ਵਿੱਚ ਕਿਤੇ ਘੇਰਨ ਦਾ ਕੰਮ ਨਹੀਂ ਦਿਖਾਈ ਦਿੱਤਾ। ਇਸੇ ਕਰਕੇ ਹਲਕੀਆਂ ਫੁਲਕੀਆਂ ਗੱਲਾਂ ਦੇ ਉੱਤੇ ਚਾਹੇ ਇਧਰੋਂ ਮੁੱਖ ਮੰਤਰੀ ਜਾਂ aam aadmi party ਦੇ ਲੀਡਰ ਹੋਣ, ਉਹ ਵਿਰੋਧੀਆਂ ਨੂੰ ਡੇਗ ਲੈਂਦੇ ਆ, ਤੇ ਉਧਰੋਂ ਗੱਲੀ ਬਾਤੀ ਫਿਰ ਜਦੋਂ ਮੌਕਾ ਮਿਲਦਾ ਮੁੱਖ ਮੰਤਰੀ ਭਗਵੰਤ ਮਾਨ ਬਾਰੇ ਬੋਲਣ ਦਾ ਜਾਂ aam aadmi party ਦੇ ਮੰਤਰੀ ਬਾਰੇ ਬੋਲਣ ਦਾ, ਵਿਧਾਇਕਾਂ ਬਾਰੇ ਬੋਲਣ ਦਾ, ਕਿਸੇ ਨੂੰ ਕੁਝ ਦੱਸਿਆ ਜਾਂਦਾ, ਤਾਂ ਉਦੋਂ ਫਿਰ ਵਿਰੋਧੀ ਵੀ ਉਨੀ ਕੁ ਗੱਲ ਕਰ ਲੈਂਦੇ ਆ। ਪਰ ਏਜੰਡੇ ਦੀ ਸਿਆਸਤ ਕਿੰਨੀ ਹੋ ਰਹੀ ਹੈ ਸੱਤਾ ਧਿਰ ਵੱਲੋਂ ਤੇ ਵਿਰੋਧੀਆਂ ਦੇ ਵੱਲੋਂ, ਇਹ ਮਾਇਨੇ ਰੱਖਦਾ। ਜਦੋਂ ਏਜੰਡੇ ਦੀ ਸਿਆਸਤ ਹੋਏਗੀ, ਪੰਜਾਬ ਤਾਂ ਫਿਰ ਹੀ ਰੰਗਲਾ ਪੰਜਾਬ ਬਣੇਗਾ, ਪਰ ਇਹਨਾਂ ਗੱਲਾਂ ਦੇ ਨਾਲ ਤਾਂ ਕੋਈ ਖਾਸ ਫਰਕ ਨਹੀਂ ਪੈਣ ਵਾਲਾ।